ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to our channel Bend The Trend Wid Style Boutique from Amritsar. Hope ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਮੌਜਾਂ ਮਾਰ ਰਹੇ ਹੋਵੋਗੇ। ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੈ ਜਿੱਦਾਂ ਕਿ ਹੁਣ ਜਿਹੜੀਆਂ ਵੀਡੀਓਜ਼ ਨਾਰਮਲੀ ਮੈਂ ਕੱਢ ਰਹੀ ਸੀਗੀ ਕਲੀਅਰੈਂਸ ਸੇਲ ਵਾਲੀਆਂ, ਲੇਕਿਨ ਹੁਣ ਅੱਜ ਵਾਲੀ ਜਿਹੜੀ ਵੀਡੀਓ ਕੁਝ ਸਪੈਸ਼ਲ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਹੁਣ ਜਿੱਦਾਂ ਬਸੰਤ ਆਉਣ ਵਾਲੀ ਹੈ ਤੇ ਨਾਰਮਲੀ ਹਲੇ ਤੱਕ ਤੇ ਇਦਾਂ ਹੀ ਹੋਇਆ ਕਿ ਮੇਰੇ ਕੋਲ ਨਾ ਜਦੋਂ ਬਸੰਤ ਆਉਣ ਵਾਲੀ ਹੁੰਦੀ ਹੈ ਨਾ, ਪਹਿਲਾਂ ਮੈਂ ਸੋਚਿਆ ਸੀਗਾ ਕਿ ਥੋੜਾ ਲੇਟ ਪਾਉਂਗੀ ਮੈਂ ਆਹ ਸੂਟ, ਫਿਰ ਸੋਚਿਆ ਸਟਿਚ ਵੀ ਤੇ ਕਰਾਉਣੇ ਹੋਣੇ ਨਾ ਤੁਸੀਂ। ਅੱਜ ਕੱਲ੍ਹ ਤੇ ਵੈਸੇ ਬੜਾ ਰਸ਼ ਚੱਲ ਰਿਹਾ, ਮੈਨੂੰ ਸਾਨੂੰ ਤੇ ਸਾਡੇ ਤੋਂ ਜ਼ਿਆਦਾ ਤੇ ਨਹੀਂ ਪਤਾ, ਬਹੁਤ ਜ਼ਿਆਦਾ ਰਸ਼ ਚੱਲ ਰਿਹਾ। ਤੇ ਅੱਜ ਜਿਹੜੇ ਸੂਟਸ ਦਿਖਾਉਂਗੀ ਨਾ, ਜਿੱਦਾਂ ਬਸੰਤ ਵਿੱਚ ਹੁੰਦਾ ਨਾ ਬ੍ਰਾਈਟ ਕਲਰਸ, ਬਸੰਤ ਮਤਲਬ ਰੇਨਬੋ ਵਾਲੇ ਕਲਰਸ ਹਨਾ, ਜਿੱਦਾਂ ਕਲਰਫੁਲ ਬ੍ਰਾਈਟ ਚੀਜ਼ਾਂ, yellow and orange, yellow and orange ਤੇ ਇਹੀ ਚੀਜ਼ਾਂ ਹੀ ਕਵਰ ਕਰੂੰਗੀ, ਜਾਂ ਫਿਰ ਅਗਰ ਕੋਈ ਤੀਸਰਾ ਰੰਗ ਹੋਏਗਾ ਤੇ ਉਹ ਕਲਰਫੁਲ ਹੋਏਗਾ, ਹਨਾ। ਤੇ ਜਿੱਦਾਂ ਕਿਉਂਕਿ ਸਕੂਲਸ ਦੇ ਵਿੱਚ ਤੇ ਆਲਵੇਜ਼ ਹੀ ਇਦਾਂ ਹੁੰਦਾ ਹੈ ਕਿ ਫੰਕਸ਼ਨਸ ਹੁੰਦੇ ਹੀ ਨੇ, ਇਵਨ ਬੱਚੇ ਵੀ ਡਿਮਾਂਡ ਕਰਦੇ ਨੇ, ਜਿਹੜੇ ਮੇਰੇ ਕੋਲ ਛੋਟੀਆਂ ਛੋਟੀਆਂ ਕੁੜੀਆਂ ਵੀ ਆਉਂਦੀਆਂ ਨੇ suits ਲੈਣੀਆਂ ਕਿੱਦਾਂ ਕਿ ਬਸੰਤ ਦੇ ਲਾਗੇ ਦੋ ਕਲਰ orange and yellow ਤੇ ਕੁਝ ਬ੍ਰਾਈਟ ਕੁਝ ਕਲਰਫੁਲ ਡਿਮਾਂਡਿੰਗ ਹੁੰਦਾ ਹੈ। ਤੇ ਉਹਨੂੰ ਹੀ ਧਿਆਨ 'ਚ ਰੱਖ ਕੇ ਕੁਝ ਪੀਸਿਸ ਤਿਆਰ ਕਰਵਾਏ ਨੇ ਆਪਾਂ, ਕਿ ਕੁਝ ਐਦਾਂ ਦਾ ਤਿਆਰ ਕਰਵਾਇਆ ਹੈ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਕਹਿੰਦੇ ਹੁੰਦੇ ਹਾਂ ਕਿ ਕਾਪੀ ਨਹੀਂ ਕਰਨੀ, ਕੁਝ ਹਟ ਕੇ ਕੁਝ ਅਲੱਗ। ਸੋ ਤੁਸੀਂ ਪਾਓ ਤੇ ਫਿਰ ਤੁਹਾਨੂੰ ਕੋਈ ਡੈਫੀਨਿਟਲੀ ਪੁੱਛੇ ਕਿ ਤੁਸੀਂ ਸੂਟ ਕਿੱਥੋਂ ਸਵਾਇਆ, ਤੇ ਫਿਰ ਤੁਸੀਂ ਕੀ ਕਹਿਣਾ ਹੈ? Bend The Trend Wid Style Boutique from Amritsar. ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤੇ ਐਦਾਂ ਹੀ ਦਿੰਦੇ ਰਹੋ ਪਿਆਰ ਜੀ। ਠੀਕ ਹੈ ਜੀ, ਤੇ ਬਸ ਹੁਣ ਸਟਾਰਟ ਕਰ ਰਹੇ ਹਾਂ, ਸਟਾਰਟ ਕਰ ਰਹੇ ਹਾਂ ਜੀ। ਨਾਲ ਨਾਲ ਫੈਬਰਿਕ ਦੱਸੀ ਜਾਊਂਗੀ, ਪੂਰਾ ਖੋਲ ਕੇ ਨਹੀਂ ਦਿਖਾਊਂਗੀ ਸੂਟ, ਠੀਕ ਹੈ। ਮੈਂ ਦੁਪੱਟਾ ਖੋਲ ਕੇ ਦਿਖਾਊਂਗੀ ਤੁਹਾਨੂੰ ਬਸ। ਜਾਂ ਨਾ ਯਾਰ ਮੈਂ ਖੋਲ ਹੀ ਦਿੰਨੀ ਹੈ, ਕਿਉਂਕਿ ਕੀ ਹੁੰਦਾ ਨਾ ਕਿ ਜਿਹੜੇ ਮੇਰੇ ਬਾਹਰ ਵਾਲੇ ਕਸਟਮਰਸ ਨੇ ਨਾ, ਈਵਨ ਜਿਹੜੇ ਆਪਣੇ ਹੁਣ ਇੱਥੇ ਪੰਜਾਬ ਦੇ ਵੀ ਹੈ ਕਿੱਦਾਂ, ਤੇ ਉਹ ਨਾਰਮਲੀ ਰਾਤ ਨੂੰ ਹੀ ਰਿਪਲਾਈ ਕਰਦੇ ਨੇ ਤੇ ਕਈ ਵਾਰੀ ਉਹ ਸਾਡੇ ਕੋਲ ਫੋਟੋ ਮੰਗਦੇ ਨੇ ਡਿਟੇਲ ਫੋਟੋ ਦੀ, ਤੇ ਉਹ ਕਿਉਂਕਿ ਇਹ ਨਿਊ ਸਟਾਕ ਆ ਤੇ ਇਹਦੀ ਸਾਡੇ ਕੋਲ ਡਿਟੇਲ ਫੋਟੋ ਹੋਣੀ ਵੀ ਨਹੀਂ ਹੈ, ਤੇ ਅੱਜ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈ ਇਹ suits, ਠੀਕ ਹੈ ਜੀ। ਤੇ ਫਿਰ ਵੀ ਕੁਝ ਡਿਟੇਲਸ ਹੋਰ ਜਿੱਦਾਂ ਰਹਿ ਜਾਂਦੀਆਂ ਨੇ ਤੇ ਤੁਹਾਡਾ ਮੈਸੇਜ, ਅਸੀਂ ਨੰਬਰ ਦਿੰਨੇ ਆ ਹਮੇਸ਼ਾ ਨਾ ਉੱਪਰ ਆਪਣੀ ਵੀਡੀਓ ਦੇ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਠੀਕ ਹੈ। ਆ ਦੇਖੋ, very beautiful suit. This is light ਕੱਚਾ ਪੀਲਾ ਰੰਗ ਹੁੰਦਾ ਨਾ, ਇਹ ਉਹ ਆ। ਕੱਚੇ ਪੀਲੇ ਰੰਗ ਦੇ ਉੱਪਰ ਆਪਾਂ ਇਹਨੂੰ ਕਲਰਫੁਲ ਕੀਤਾ ਹੋਇਆ ਹੈ, ਬਿਊਟੀਫੁਲ ਕਲਰਸ। ਆ ਦੇਖੋ, ਠੀਕ ਹੈ, ਦੂਰੋਂ ਤੁਹਾਨੂੰ ਹੋਪ ਦਿਖ ਰਿਹਾ ਹੋਵੇਗਾ, ਆ ਦੇਖੋ, ਠੀਕ ਹੈ ਜੀ। ਤੇ ਆ ਇਦਾਂ ਇਹਦੇ ਘੇਰੇ ਤੇ ਵੀ ਆਣਾ ਹੈ, ਠੀਕ ਹੈ। ਤੇ this is, ਲਾਗੇ ਦਿਖਾ ਰਹੀ ਹਾਂ ਹੁਣ ਤੁਹਾਨੂੰ, ਦੂਰੋਂ ਦੀ ਲੁੱਕ ਦੇਖ ਲਈ। ਇਹ ਗਲਾ ਬਣਿਆ ਹੋਇਆ ਜੀ, ਠੀਕ ਹੈ। ਔਰ ਇਹਦੇ ਨਾ ਐਮਬ੍ਰੋਇਡਰੀ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ, ਲਾਗੇ ਦਿਖਾ ਰਹੀ ਹਾਂ ਤੁਹਾਨੂੰ, ਆ ਦੇਖੋ, ਆ ਜਿਹੜਾ ਗੋਲਡਨ ਗੋਲਡਨ ਜਿਹਾ ਤੁਹਾਨੂੰ ਦਿਖ ਰਿਹਾ ਹੈ ਨਾ, ਆ ਜਿਹੜੀ ਚੀਜ਼ ਹੈ, ਇਹਨੂੰ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈ, ਠੀਕ ਹੈ। ਇਹ ਜਾਰਜਟ ਫੈਬਰਿਕ ਹੈ। ਇਹ ਆ ਗਈ ਇਹਦੀ ਫਰੰਟ, ਠੀਕ ਹੈ ਜੀ। ਤੇ ਇਹਦੀ ਬੈਕ ਵੀ ਦਿਖਾ ਰਹੀ ਹਾਂ ਤੁਹਾਨੂੰ।
ਇਹ ਆਏਗੀ ਇਹਦੀ ਬੈਕ, ਠੀਕ ਹੈ? ਆਹ ਵਾਲੇ 3 ਫਲਾਵਰਸ ਪਲੱਸ ਥੱਲੇ ਜਿਹੜਾ ਆਹ ਵਾਲਾ ਬਾਰਡਰ ਆ ਜਾਏਗਾ ਚੈੱਕ ਵਾਲਾ, ਠੀਕ ਹੈ? ਔਰ ਇਹ ਵਾਲੀ ਆਣੀ ਹੈ ਇਹਦੀ ਬਾਟਮ ਵਿਦ ਬਿਊਟੀਫੁਲ ਕੰਬੀਨੇਸ਼ਨ, ਬੜੇ ਪਿਆਰੇ ਜਿਹੇ ਲੀਵਸ ਦੇ ਨਾਲ ਇਹਨੂੰ ਕਵਰ ਕੀਤਾ ਹੋਇਆ। This is screen paint, ਠੀਕ ਹੈ ਜੀ? ਇਹ ਸਕਰੀਨ ਪੇਂਟ ਹੈ, ਠੀਕ ਹੈ, ਵਿਦ ਐਮਬ੍ਰੋਇਡਰੀ ਹਾਈਲਾਈਟ, ਠੀਕ ਹੈ? ਬਾਟਮ ਦਾ ਡਿਜ਼ਾਈਨ ਦਿਖਾਤਾ, ਫਰੰਟ ਬੈਕ ਦਿਖਾਤੀ। ਫੈਬਰਿਕ ਹੈਗਾ ਜੀ georgette, semi georgette, pure georgette ਨਹੀਂ ਹੈ, ਸੈਮੀ ਜਾਰਜਟ, ਠੀਕ ਹੈ? ਔਰ ਜਾਰਜਟ ਦਾ ਹੀ ਦੁਪੱਟਾ ਹੈ। ਨਾਰਮਲੀ ਸਾਡੇ ਜਾਰਜਟ ਦੇ ਸੂਟਸ ਦੇ ਨਾਲ ਤੁਹਾਨੂੰ ਜਾਰਜਟ ਦਾ ਦੁਪੱਟਾ ਹੀ ਮਿਲੂਗਾ ਜ਼ਿਆਦਾ, ਠੀਕ ਹੈ? ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, 2.5 ਮੀਟਰ ਕੱਟ, ਖੁੱਲਾ ਡੁੱਲਾ, ਸੈਂਟਰਸ ਦੇ ਵਿੱਚ ਇਦਾਂ ਹੀ ਮੋਟਿਵਸ ਔਰ ਜਿਹੜੇ ਪੱਲੇ ਆ ਉਹਨਾਂ ਨੂੰ ਇਦਾਂ ਕਵਰ ਕੀਤਾ ਹੋਇਆ, ਠੀਕ ਹੈ ਜੀ? ਔਰ ਨਾ ਇਹਦੇ ਦੇਖੋ ਚਾਰੋਂ ਸਾਈਡਸ ਦੇ ਉੱਪਰ ਇਦਾਂ ਸਕਰੀਨ ਦੇ ਨਾਲ ਲਾਈਨ ਦਿੱਤੀ ਹੋਈ ਹੈ, ਸੋ ਕਿ ਇਹ ਇਦਾਂ ਲੱਗੇਗਾ ਕਿ ਜਿੱਦਾਂ ਲੇਸ ਹੈ। ਤੁਹਾਨੂੰ ਇੱਥੇ ਕੁਝ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਬਸ ਆਹ ਸੂਟ ਲਓ ਤੇ ਸਟਿਚ ਕਰਵਾ ਲਓ ਤੇ ਬਸੰਤ ਵਾਲੇ ਦਿਨ ਪਾਓ ਤੇ ਫਿਰ ਕੀ ਕਹਿੰਦੇ ਹੁੰਦੇ ਉਹਨੂੰ, ਕਲਰਫੁਲ ਕਲਰਫੁਲ ਦੇਖੋ, ਠੀਕ ਹੈ ਜੀ? ਤੇ ਇਹਦਾ ਪ੍ਰਾਈਸ ਦੱਸ ਰਹੀ ਹਾਂ ਤੁਹਾਨੂੰ, ਇਹ ਕਿਉਂਕਿ ਨਿਊ ਸਟਾਕ ਹੀ ਹੈ, ਬਣ ਕੇ ਹੀ ਆਇਆ ਹਲੇ, 2800, ਠੀਕ ਹੈ ਜੀ? ਇਹਦਾ ਪ੍ਰਾਈਸ ਹੈਗਾ 2800। ਇਹ ਸੀਗਾ ਕੱਚਾ ਪੀਲਾ ਜਿਹਾ ਰੰਗ। Now this is bright color, orange color, ਠੀਕ ਹੈ? ਇਹ ਵੀ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਇਹਦੇ ਤੇ ਨਾ ਤਿੰਨ ਕੰਮ ਨੇ, ਨਹੀਂ ਸੌਰੀ, ਦੋ ਕੰਮ ਨੇ ਇਹਦੇ ਉੱਪਰ, ਮਾਰਬਲ ਐਂਡ ਫੋਇਲ, ਠੀਕ ਹੈ? ਤੁਹਾਨੂੰ ਖੋਲ ਕੇ ਦਿਖਾ ਰਹੇ। ਵੈਰੀ ਬਿਊਟੀਫੁਲ ਪੀਸ। ਮਤਲਬ ਹੁੰਦਾ ਨਾ ਕਈ suits ਪਾ ਕੇ, ਕਈ ਪੀਸਿਸ ਪਾ ਕੇ ਅਸੀਂ ਬੜੇ ਬ੍ਰਾਈਟ ਦਿਖਦੇ ਆ, ਕੁਝ ਹਟ ਕੇ ਦਿਖਦੇ ਆ। ਔਰ ਜਿਹੜੇ ਕਲਰਸ ਹੁੰਦੇ ਆ ਨਾ, ਉਹ ਵੈਸੇ ਹੀ ਯਾਰ ਕਹਿੰਦੇ ਨਾ ਜ਼ਿੰਦਗੀ ਦੇ ਰੰਗ ਵਰਡ ਐਵੇਂ ਨਹੀਂ ਵਰਤਿਆ ਹੋਇਆ, ਹਨਾ? ਇਹ ਜਿਹੜੇ ਰੰਗ ਹੁੰਦੇ ਆ ਨਾ, ਤੁਹਾਨੂੰ ਜੋ ਤੁਸੀਂ ਪਾਉਂਦੇ ਹੋ ਨਾ, ਉਹ ਵਾਲੇ ਜਿੱਦਾਂ ਕਲਰਫੁਲ ਰੰਗ ਦੇਖ ਪਾਉਂਦੇ ਹੋ ਤੇ ਉਹਨਾਂ ਦੀ ਆਪਣੀ ਇੱਕ ਖਿੱਚ ਹੁੰਦੀ ਹੈ, ਠੀਕ ਹੈ? ਐਂਡ ਸੈਕਿੰਡ, ਅਗਰ ਸਾਡੀਆਂ ਪਰਸਨੈਲਿਟੀਜ਼ ਵੀ ਬਹੁਤ ਗੁੱਡ ਹੋਣ, ਕਲਰਸ ਵੀ ਬੜੇ ਗੁੱਡ ਹੋਣ, ਤੇ ਕਿਆ ਹੀ ਬਾਤ ਹੈ ਫਿਰ, ਹਨਾ? ਤੇ ਆਹ ਦੇਖੋ, ਆਹ ਦੇਖੋ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਪੀਸ ਹੈ ਜੀ, ਠੀਕ ਹੈ ਜੀ? ਆਹ ਦੇਖੋ, ਠੀਕ ਹੈ, ਤੁਹਾਨੂੰ ਲਾਗੇ ਦਿਖਾ ਰਹੀ ਹਾਂ। ਇਹ ਸਾਈਡ ਦੇ ਉੱਪਰ ਹੈਗਾ ਮਾਰਬਲ, ਠੀਕ ਹੈ? ਆ ਜਿਹੜਾ ਸਾਈਡਸ ਦੇ ਉੱਪਰ, ਔਰ ਸੈਂਟਰ ਦੇ ਵਿੱਚ ਜਿਹੜਾ ਇਹਦਾ ਪੈਨਲ ਹੈ ਉਹਨੂੰ ਫੋਇਲ ਦੇ ਨਾਲ ਅਸੀਂ ਕਵਰ ਕੀਤਾ ਹੋਇਆ। ਆ ਦੇਖੋ, this is front. ਬਹੁਤ ਸੋਹਣਾ ਪੀਸ ਹੈ, ਠੀਕ ਹੈ? ਔਰ ਇਹ ਹੈਗਾ orange colour. ਇਹਦੀ ਜਿਹੜੀ ਬੈਕ ਹੈ ਉਹ ਮਾਰਬਲ ਦੀ ਆਏਗੀ। ਫਰੰਟ ਉੱਪਰ ਫੋਇਲ ਹੈ ਔਰ ਬੈਕ ਪੂਰਾ ਮਾਰਬਲ ਨਾਲ ਕਵਰ ਹੈ, ਠੀਕ ਹੈ ਜੀ? ਬਾਹਾਂ ਵੀ ਬਣੀਆਂ ਹੋਈਆਂ ਇਹਦੀਆਂ, ਉਹ ਲਾਗੇ ਦਿਖਾ ਰਹੀ ਹਾਂ ਤੁਹਾਨੂੰ। ਆ ਦੇਖੋ, ਇਹ ਬਾਹਾਂ ਬਣੀਆਂ ਹੋਈਆਂ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ? ਐਂਡ ਇਹਦੀ ਜਿਹੜੀ ਬਾਟਮ ਆ ਉਹ ਪਲੇਨ ਆ, ਠੀਕ ਹੈ, ਸੇਮ ਜਾਰਜਟ, ਉਹੀ plain bottom, bright orange colour ਹੈ। ਔਰ ਦੁਪੱਟਾ ਦੇਖੋ ਇਹਦਾ, ਫੈਬੂਲਸ ਦੁਪੱਟਾ, ਬਹੁਤ ਸੋਹਣਾ। ਵਿਚਕਾਰ ਅਸੀਂ ਇਹਨੂੰ ਮਾਰਬਲ ਨਾਲ ਕਵਰ ਅਪ ਕਰਵਾਇਆ ਹੋਇਆ ਹੈ ਵਿਦ ਬਿਊਟੀਫੁਲ ਸ਼ੇਡਸ, ਠੀਕ ਹੈ ਜੀ। ਔਰ ਦੁਪੱਟਿਆਂ ਦੇ ਪੱਲਿਆਂ ਦੇ ਉੱਪਰ ਏਦਾਂ ਦੇਖੋ, ਮਤਲਬ ਆਹ ਜਿਹੜੀ ਚੀਜ਼ ਹੈ ਨਾ, ਇਹਨੂੰ ਅਲੱਗ ਦਿਖਾਉਂਦੀ ਆ। ਮਾਰਬਲ ਔਰ ਉਹਦੇ ਵਿੱਚ ਥੋੜੀ ਜਗ੍ਹਾ ਛੱਡ ਕੇ ਉਹਦੇ ਵਿੱਚ ਅਸੀਂ ਫੋਇਲ ਕੀਤਾ ਹੈ, ਠੀਕ ਹੈ। ਵੈਰੀ ਬਿਊਟੀਫੁਲ ਪੀਸ, ਦੇਖੋ ਬਹੁਤ ਸੋਹਣਾ ਪੀਸ ਹੈ, ਖੁੱਲਾ ਡੁੱਲਾ, 2.5 ਮੀਟਰ ਕੱਟ, ਠੀਕ ਹੈ, ਵੈਰੀ ਬ੍ਰਾਈਟ ਕਲਰ। ਐਂਡ ਇਹਦਾ ਤੁਹਾਨੂੰ ਮੈਂ ਪ੍ਰਾਈਸ ਦੱਸ ਦਿੰਨੀ ਆ ਜੇ, ਇਹ ਪਏਗਾ ਜੇ ਤੁਹਾਨੂੰ 2690, 2690 ਦਾ, ਠੀਕ ਹੈ। ਔਰ ਉਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਗਰ ਤੁਸੀਂ ਸਾਡੇ ਕੋਲ ਪਹਿਲੀ ਵਾਰੀ ਪਰਚੇਜ਼ ਕਰ ਰਹੇ ਹੋ ਤੇ ਤੁਹਾਡਾ ਵੈਸੇ ਸ਼ਿਪਿੰਗ ਫ੍ਰੀ ਹੈ, ਠੀਕ ਹੈ। ਔਰ ਸੈਕਿੰਡ, ਤੁਸੀਂ ਜਦੋਂ ਇੱਕ ਸ਼ਿਪਿੰਗ ਫ੍ਰੀ ਹੋ ਜਾਏਗੀ ਤੁਹਾਡੀ ਫਸਟ ਪਰਚੇਜ਼ ਤੇ, ਔਰ ਸੈਕਿੰਡਲੀ ਜਦੋਂ ਤੁਸੀਂ ਸਾਡੇ ਕੋਲ ਲੈ ਰਹੇ ਹੋ, YouTube ਤੋਂ ਦੇਖਿਆ, ਕਿਉਂਕਿ ਤੁਸੀਂ ਸਬਸਕ੍ਰਾਈਬ ਕੀਤਾ ਹੋਏਗਾ ਤਾਂ ਹੀ ਨਾ, ਤੇ ਅਗਰ ਸਬਸਕ੍ਰਿਪਸ਼ਨ ਤੁਹਾਡੀ ਹੈਗੀ ਹੈ YouTube ਤੇ, ਤੇ ਫਿਰ ਤੁਹਾਨੂੰ ਉਹਦੇ ਤੇ 50 ਰੁਪੀਸ ਹੋਰ ਆਫ ਹੋ ਜਾਏਗਾ। ਮਤਲਬ 2690 ਹੈ ਤੇ ਤੁਸੀਂ 150 ਵਿੱਚੋਂ ਲੈਸ ਕਰ ਸਕਦੇ ਹੋ, ਤੁਹਾਨੂੰ ਕਿੰਨੇ ਦਾ ਪੈ ਜਾਏਗਾ ਜੀ, ਠੀਕ ਹੈ ਜੀ। ਐਂਡ ਇਹ ਸੀਗਾ ਮਾਰਬਲ ਐਂਡ ਫੋਇਲ ਤੇ ਰੰਗ ਸੀਗਾ ਬ੍ਰਾਈਟ orange colour, ਠੀਕ ਹੈ। ਹੁਣ ਆ ਜਿਹੜਾ ਹੈਗਾ ਨਾ, this is mustard yellow colour, ਠੀਕ ਹੈ। ਇਹ ਵੀ ਤੁਹਾਨੂੰ ਹੁਣੇ ਖੋਲ ਕੇ ਦਿਖਾ ਦਿੰਨੇ ਆ ਆਪਾਂ, ਠੀਕ ਹੈ ਜੀ। ਮਸਟਰਡ ਯੈਲੋ ਕਲਰ, ਇਹ ਹੈਗਾ ਜੀ ਸੈਮੀ ਕਰੇਪ, ਨੈਚੁਰਲ ਕਰੇਪ ਹੁੰਦੀ ਹੈ ਜਿਹੜੀ, ਪਿਓਰ ਨਹੀਂ ਹੈ ਜੀ, semi crepe, natural crepe and with beautiful combination, bright combination and sober ਵਾਲੇ। ਆ ਦੇਖੋ, ਐਦਾਂ ਆਏਗੀ ਇਹਦੀ ਫਰੰਟ, ਠੀਕ ਹੈ। ਇਹ ਦੇਖੋ, ਥੱਲੇ ਘੇਰੇ ਉੱਪਰ ਐਦਾਂ ਬਾਰਡਰ ਆਏਗਾ, ਜਿਹੜਾ ਅਸੀਂ ਜਿੱਦਾਂ ਦਾ ਇਹਦੇ ਉੱਪਰ ਗਲੇ ਉੱਪਰ ਹੌਰੀਜ਼ੌਂਟਲ ਕੀਤਾ ਹੋਇਆ, ਠੀਕ ਹੈ। ਔਰ ਇਹਦਾ ਤੁਹਾਨੂੰ ਮੈਂ ਲਾਗਿਓਂ ਦਿਖਾ ਰਹੀ ਹਾਂ, ਇਹਨੂੰ ਵੀ ਅਸੀਂ ਐਮਬ੍ਰੋਇਡਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ। ਆ ਦੇਖੋ, beautiful piece with embroidery highlights, ਠੀਕ ਹੈ ਜੀ। ਆ ਦੇਖੋ, this is front, ਇਹ ਫਰੰਟ ਆਏਗੀ ਐਂਡ ਇਹਦੀ ਬੈਕ ਵੀ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਇਹ ਏਦਾਂ ਬੈਕ ਆਏਗਾ ਇਹਦਾ, ਵੈਰੀ ਬਿਊਟੀਫੁਲ ਪੀਸ। ਔਰ ਆ ਜਿਹੜੇ ਕਲਰਸ ਨੇ, ਲੀਵਸ ਨੇ ਬੜੇ ਪਿਆਰੇ ਜੇ ਸਕਰੀਨ ਵਾਲੇ, ਇਹ ਆਏਂਗੇ ਬਾਟਮ ਤੇ, ਠੀਕ ਹੈ ਜੀ। ਵੈਰੀ ਬਿਊਟੀਫੁਲ ਪੀਸ। ਔਰ ਇਹਦਾ ਜਿਹੜਾ ਦੁਪੱਟਾ ਹੈ, ਉਹ ਹੈਗਾ ਜੇ ਚਿਨੌਨ ਦਾ ਦੁਪੱਟਾ, ਬਹੁਤ ਵਧੀਆ, ਲਾਈਟ ਵੇਟਡ, ਗੁੱਡ ਵਾਲੀ ਕੁਆਲਿਟੀ, ਖੁੱਲਾ ਡੁੱਲਾ, 2.5 ਮੀਟਰ, ਬਹੁਤ ਸੋਹਣਾ ਪੀਸ ਹੈ, ਸਿਰਾਂ ਤੇ ਟਿਕਣ ਵਾਲਾ ਜੀ। ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ ਪੀਸ। ਇਹ ਆ ਜਾਏਗਾ ਇਹਦਾ ਦੁਪੱਟਾ। ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਦੀਆਂ ਹਾਈਲਾਈਟਸ ਨਹੀਂ ਹੈਗੀਆਂ, ਠੀਕ ਹੈ, ਸ਼ਰਟ ਦੇ ਉੱਪਰ ਹੈਗੀਆਂ, ਫਰੰਟ ਉੱਪਰ। ਇਹ ਆਏਗਾ ਇਹਦਾ ਦੁਪੱਟਾ, ਬਹੁਤ ਸੋਹਣਾ ਪੀਸ ਹੈ। ਓਕੇ, ਤੇ ਇਹਦਾ ਪ੍ਰਾਈਸ ਦੱਸ ਰਹੀ ਹਾਂ ਮੈਂ ਤੁਹਾਨੂੰ, ਪ੍ਰਾਈਸ ਹੀ ਲੁੱਕ ਜਾਂਦੇ ਆ। ਇਹਦਾ ਪ੍ਰਾਈਸ ਹੈਗਾ ਜੇ 3500, natural crepe, screen plus paint and plus embroidery highlights। Rate ਹੈਗਾ ਇਹਦਾ 3500 ਰੁਪਏ। ਅਗੇਨ ਉਹੀ ਡਿਸਕਾਊਂਟ ਹੋ ਜਾਏਗਾ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਤੁਹਾਨੂੰ 150 ਲੈਸ ਹੋ ਜਾਣਾ, ਸ਼ਿਪਿੰਗ ਫ੍ਰੀ ਹੋ ਜਾਏਗੀ ਔਰ 50 ਰੁਪਏ ਐਕਸਟਰਾ ਲੈਸ, 150 ਲੈਸ ਹੋ ਜਾਏਗਾ 3500 ਦੇ ਉੱਪਰ, ਠੀਕ ਹੈ। ਤੇ ਹੁਣ ਜਿਹੜਾ ਕਲਰ ਦਿਖਾ ਰਹੀ ਹਾਂ ਤੁਹਾਨੂੰ, this is mustard yellow and ਥੋੜੀ ਜਿਹੀ ਗ੍ਰੀਨ ਟੱਚ ਵੀ ਹੁੰਦੀ, ਮਹਿੰਦੀ ਟੱਚ ਜਿੱਦਾਂ ਮਸਟਰਡ, ਮਹਿੰਦੀ ਵਾਲਾ, ਮਹਿੰਦੀ ਵਾਲਾ ਮਸਟਰਡ, ਠੀਕ ਹੈ ਜੀ। ਯੈਲੋ ਟੋਨ ਵੀ ਦੇ ਰਿਹਾ ਔਰ ਗ੍ਰੀਨ ਵੀ, ਠੀਕ ਹੈ। ਇਹ ਰੈਡੀ ਸੂਟ ਹੈ। ਇਹਨੂੰ ਅਸੀਂ ਰੈਡੀ ਸੂਟ ਨੂੰ ਥੋੜਾ ਜਿਹਾ ਐਮਬ੍ਰੋਇਡਰੀ ਦਾ ਟੱਚ ਦੇ ਕੇ ਥੋੜਾ ਅਲੱਗ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਥੋੜਾ ਜਿਹਾ ਇਹਨੂੰ ਅਸੀਂ, ਮਤਲਬ ਕੀ ਕਹਿੰਦੇ ਹੁੰਦੇ, ਹਾਈਲਾਈਟ ਕਰ ਦਈਏ ਤੇ ਥੋੜਾ ਤੁਹਾਨੂੰ ਅਲੱਗ ਦਿਖੇ। ਆ ਦੇਖੋ, ਇਹ ਆਏਗੀ ਇਹਦੀ ਬਾਟਮ, ਬਹੁਤ ਸੋਹਣੀ ਬਾਟਮ ਹੈ, ਫਾਈਨ ਫੈਬਰਿਕ। ਆ ਦੇਖੋ, ਠੀਕ ਹੈ ਜੀ। ਇਹ ਆਏਗੀ ਇਹਦੀ ਬਾਟਮ, ਆਰਾਮ ਨਾਲ ਬਣ ਜਾਂਦੀ ਹੈ, 2.5 ਮੀਟਰ ਬਾਟਮ। ਔਰ this is front, ਲਾਗੇ ਵੀ ਦਿਖਾ ਰਹੀ ਹਾਂ ਤੁਹਾਨੂੰ। ਆ ਦੇਖੋ ਨਾ, ਡਿਜੀਟਲ ਜਿਹਾ ਹੈ, ਡਾਟ ਡਾਟਸ ਵਾਲਾ ਵਰਕ ਹੋਇਆ ਹੋਇਆ ਹੈ, ਡਿਜੀਟਲ ਪ੍ਰਿੰਟ ਹੈਗਾ, ਵਿੱਚ ਕਲਰਸ ਨੇ, ਬੜੇ ਪਿਆਰੇ ਜਿਹੇ ਕੰਬੀਨੇਸ਼ਨ ਨੇ। ਔਰ ਆ ਦੇਖੋ, ਆ ਐਦਾਂ ਅਸੀਂ ਐਮਬ੍ਰੋਇਡਰੀਜ਼ ਨੂੰ ਜਿਹੜਾ ਇਹਦੇ ਜਿਹੜੇ ਕਲਰਸ ਯੂਜ਼ ਹੋਏ ਹੋਏ ਨੇ, ਉਦਾਂ ਦਾ ਅਸੀਂ ਘੇਰੇ ਨੂੰ ਕਵਰ ਅਪ ਕਰਵਾਤਾ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਬੈਕ ਇਹਦੀ ਇਦਾਂ ਹੀ ਪਲੇਨ ਹੈ, ਐਮਬ੍ਰੋਇਡਰੀ ਸਿਰਫ ਇਹਦੇ ਫਰੰਟ ਤੇ ਹੈ ਜੀ। ਤੇ ਬਾਟਮ ਦਿਖਾਤੀ ਇਹਦੀ ਤੁਹਾਨੂੰ, ਪਲੇਨ ਹੈ। ਔਰ this is dupatta, muslin ਦਾ ਦੁਪੱਟਾ ਹੈ, pure muslin, very beautiful piece। ਆ ਦੇਖੋ, ਖੁੱਲਾ ਡੁੱਲਾ ਦੁਪੱਟਾ ਹੈ। ਆ ਨਹੀਂ ਹੈ ਕਿ ਬਜ਼ਾਰੀ ਸੂਟ ਹੈ ਤੇ ਇਹਦਾ ਦੁਪੱਟਾ ਤੁਹਾਨੂੰ ਛੋਟਾ ਮਿਲੇਗਾ ਜਾਂ ਉਹਦੀ ਜਿਹੜੀ ਚੌੜਾਈ ਆ ਉਹ ਘੱਟ ਹੋਏਗੀ। ਪੂਰਾ ਖੁੱਲਾ ਡੁੱਲਾ ਹੈ। ਅਗਰ ਕਿਸੇ ਨੇ ਸਾਈਡ ਤੇ ਲੈਣਾ ਹੈ ਤੇ ਤੁਸੀਂ ਉਹ ਵੀ ਇਦਾਂ ਲੈ ਸਕਦੇ ਹੋ ਸਾਈਡ ਤੇ, ਠੀਕ ਹੈ। ਆ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਠੀਕ ਹੈ। ਇਹ ਬਜ਼ਾਰੀ ਸੂਟ ਹੀ ਹੈਗਾ। ਇਹ ਤੁਹਾਨੂੰ ਪਏਗਾ ਜੇ ਸਾਡੇ ਕੋਲ 1700 ਰੁਪਏ ਦਾ, ਠੀਕ ਹੈ ਜੀ, 1700 ਓਨਲੀ ਆਹ ਵਾਲਾ ਸੂਟ ਹੈ ਜਿਹੜਾ, ਠੀਕ ਹੈ ਜੀ। ਤੇ ਇੱਕ yellow colour, last yellow colour ਆ ਵਾਲਾ ਹੈ ਹੁਣ। ਇਹ ਵਾਲਾ ਯੈਲੋ ਬੜਾ ਸਪੈਸ਼ਲ ਹੈ, ਠੀਕ ਹੈ। ਆ ਦੇਖੋ, ਇਹ ਮੈਂ ਤੁਹਾਨੂੰ ਦਿਖਾਈ ਦਿੰਨੇ ਆ ਜੀ ਖੋਲ ਕੇ, ਹਨਾ। ਖੋਲ ਕੇ ਦਿਖਾਵਾਂਗੇ ਤੇ ਫਿਰ ਉਹ ਜਿੱਦਾਂ ਨਿਊ ਸਟਾਕ ਹੈ ਨਾ, ਇਹਦੀ ਮੈਂ ਕੋਈ ਫੋਟੋ ਵੀ ਨਹੀਂ ਅਪਲੋਡ ਕੀਤੀ ਹਲੇ, ਕੁਝ ਵੀ ਨਹੀਂ। ਤੇ ਇਹ ਤੁਹਾਨੂੰ ਪੂਰਾ ਖੋਲ ਕੇ ਦਿਖਾਣੇ ਆ। This is organza, pure organza।
ਆ ਦੇਖੋ, ਵੈਰੀ ਬਿਊਟੀਫੁਲ ਪੀਸ। ਇਹਨੂੰ ਨਾ ਅਸੀਂ ਟਾਈ ਐਂਡ ਡਾਈ ਕਰਵਾਤਾ ਔਰਗੈਂਜ਼ਾ ਨੂੰ, ਠੀਕ ਹੈ। ਔਰ ਇਹਦੇ ਨਾਲ ਆ ਦੇਖੋ, ਘੇਰੇ ਉੱਪਰ ਵੀ ਲੇਸ ਹੈ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆ ਦੇਖੋ, ਆ ਦੇਖੋ, ਮਲਟੀ ਸ਼ੇਡ ਡਬਲ ਡਾਈ ਉਹ ਕਰੀਦੀ ਹੈ ਨਾ, ਜਿਹੜੀ ਡਾਇਬਲ ਲੇਸ ਹੁੰਦੀ ਹੈ, ਉਹ ਜਿਹੜੇ ਅਸੀਂ ਟਾਈ ਐਂਡ ਡਾਈ ਦੇ ਵਿੱਚ ਇਫੈਕਟ ਦਿੱਤੇ ਹੋਏ ਹੈ, ਉਹ ਇਹਦੇ ਤੇ ਲਗਾ ਕੇ ਉਹਨੂੰ ਡਾਈ ਕਰਵਾ ਕੇ ਘੇਰੇ ਤੇ ਲਾਤੀ ਜੇ ਲੇਸ, ਠੀਕ ਹੈ। ਔਰ ਗਲੇ ਨੂੰ ਵੀ ਅਸੀਂ ਇਦਾਂ ਕਵਰ ਕੀਤਾ ਹੈ। ਜਿਹੜਾ ਦੁਪੱਟਾ ਹੈ ਉਹ ਵਾਲਾ ਅਸੀਂ ਫੈਬਰਿਕ ਜਿਹੜਾ ਗਲੇ ਵਾਲਾ, ਉਹ ਅਸੀਂ ਦੁਪੱਟੇ ਵਾਲਾ ਉਹ ਅਸੀਂ ਗਲੇ ਦੇ ਵਿੱਚ ਅਟੈਚ ਕਰਵਾਤਾ ਹੈ, ਠੀਕ ਹੈ ਜੀ। ਆ ਇੱਧਰ ਇਹਦੀਆਂ ਬਾਹਾਂ ਹੈ ਸਿੰਪਲ, ਠੀਕ ਹੈ। ਵੈਰੀ ਬਿਊਟੀਫੁਲ ਪੀਸ। ਐਂਡ ਇਹਦੀ ਨਾ ਬਾਟਮ ਤੇ ਐਮਬ੍ਰੋਇਡਰੀ ਹੈ, ਜਿਹੜੇ ਅਸੀਂ ਟਾਈ ਐਂਡ ਡਾਈ ਕਰਵਾਏ ਕਲਰ, ਉਹ ਵਾਲੇ ਕਲਰ ਦੀ ਐਮਬ੍ਰੋਇਡਰੀ ਬਾਟਮ ਤੇ ਕਰਵਾਤੀ। ਦੇਖੋ, ਵੈਰੀ ਬਿਊਟੀਫੁਲ ਵਰਕ। ਆ ਦੇਖੋ, ਠੀਕ ਹੈ ਜੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਅਲੱਗ ਪੀਸ ਹੈ। ਔਰ ਜਿਹੜਾ ਫੈਬਰਿਕ ਹੈ ਵੈਰੀ ਫਾਈਨ ਸਿਲਕ, ਐਵੇਂ ਚਮਕੀਲਾ ਜਿਹਾ ਗੰਦਾ ਜਿਹਾ ਨਹੀਂ ਹੈਗਾ, ਫਾਈਨ ਵਾਲੀ ਸਿਲਕ, ਠੀਕ ਹੈ ਜੀ। ਐਂਡ ਇਹਦਾ ਦੁਪੱਟਾ ਦੇਖੋ ਤੁਸੀਂ ਹੁਣ, ਖੁੱਲਾ ਡੁੱਲਾ। ਆ ਦੇਖੋ, ਵੈਰੀ ਬਿਊਟੀਫੁਲ ਦੁਪੱਟਾ। ਆ ਦੇਖੋ, ਅੱਛੇ ਵਾਲਾ ਡੋਰੀਆ, ਗੰਦੇ ਵਾਲਾ ਡੋਰੀਆ ਨਹੀਂ। ਇਹ ਕੈਰੀ ਕੀਤਾ ਹੈ, ਤੁਹਾਨੂੰ ਪਤਾ ਲੱਗ ਗਿਆ ਹੋਣਾ ਦੇਖ ਕੇ ਕਿੰਨਾ ਲੰਬਾ ਹੈ, ਉੱਚਾ, ਉਹ ਸੌਰੀ ਉੱਚਾ ਕਹਿ ਰਹੀ ਆ, ਖੁੱਲਾ ਡੁੱਲਾ ਪ੍ਰੋਪਰ ਕੱਟ ਵਾਲਾ ਦੁਪੱਟਾ ਹੈ, ਐਵੇਂ ਛੋਟਾ ਜਿਹਾ ਨਹੀਂ ਹੈਗਾ। ਇਹੀ ਦੁਪੱਟੇ ਨੂੰ ਅਗਰ ਤੁਸੀਂ ਇਦਾਂ ਸਾਈਡ ਤੇ ਲੈਣਾ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ, ਆਰਾਮ ਨਾਲ ਟਿਕਿਆ ਹੋਇਆ ਹੈ, ਬਹੁਤ ਪਿਆਰਾ ਪੀਸ ਹੈ, ਠੀਕ ਹੈ ਜੀ, ਵੈਰੀ ਬਿਊਟੀਫੁਲ ਪੀਸ। ਤੇ ਇਹਦਾ ਤੁਹਾਨੂੰ ਇਹ ਪਏਗਾ ਜੇ ਤੁਹਾਨੂੰ 2500। ਆਹ ਵਾਲਾ ਜਿਹੜਾ ਸੂਟ ਹੈ, this is cost, ਇਹ ਤੁਹਾਨੂੰ ਸਿਰਫ ਤੇ ਸਿਰਫ 2500 ਦਾ ਪਏਗਾ। ਬਾਟਮ ਉੱਪਰ ਕੰਮ, pure organza, tie and dye effect, boutique suit, ਉਹਦੇ ਤੇ ਡਿਜ਼ਾਈਨਿੰਗ ਵੀ ਕੀਤੀ ਹੋਈ ਹੈ। ਤੁਸੀਂ ਸਿਰਫ ਲੈਣਾ ਹੈ ਤੇ ਸਟਿਚ ਕਰਵਾਉਣਾ ਹੈ, ਠੀਕ ਹੈ ਜੀ। ਓਨਲੀ 2500 ਰੁਪਏ ਦਾ ਉਹ ਵਾਲਾ ਵੀ, ਠੀਕ ਹੈ। ਅੱਛਾ, ਹੁਣ ਆ ਇਹ ਹੈ ਤਾਂ ਬਲੌਕ, ਬਸ ਮਲਟੀ ਬਲੌਕ ਆ, ਮਤਲਬ ਇਹਨੂੰ ਕਲਰਫੁਲ ਕੀਤਾ ਹੋਇਆ ਆਪਾਂ ਕਿ ਇਹਨੂੰ ਮਤਲਬ ਤੁਸੀਂ ਪਾਓ ਵੀ ਤੇ ਤੁਹਾਡੇ ਬਾਅਦ ਵਿੱਚ ਵੀ ਕੰਮ ਆ ਸਕਦਾ। ਉਹ ਬਾਕੀ ਦੇ ਵੀ ਸੂਟਸ ਜਿਹੜੇ ਨੇ, ਉਹ ਇਦਾਂ ਨਹੀਂ ਹੈ ਕਿ ਤੁਸੀਂ ਸਿਰਫ ਇੱਕ ਓਕੇਜ਼ਨ ਤੇ ਪਾ ਸਕਦੇ ਹੋ ਤੇ ਬਾਅਦ ਚ ਨਹੀਂ ਕਰ ਸਕਦੇ ਉਹਨਾਂ ਨੂੰ ਯੂਜ਼, ਉਹ ਵੀ ਸਾਰੇ ਇਦਾਂ ਦਾ ਹੀ ਹੈ। ਧਿਆਨ ਇਹੀ ਦੇ ਕੇ ਬਣਾਈਦਾ ਹੈ ਕਿ ਤੁਹਾਡੇ ਜਿਹੜੇ ਸੂਟਸ ਆ ਨਾ, ਉਹ ਤੁਹਾਡੇ ਮਤਲਬ ਇੱਕ ਵਾਰੀ ਪੈ ਕੇ ਤੇ ਦੁਬਾਰਾ ਵੀ ਤੁਸੀਂ ਹਰ ਓਕੇਜ਼ਨ ਤੇ ਉਹਨਾਂ ਨੂੰ ਯੂਜ਼ ਕਰਦੇ ਰਹੋ, ਨਾ ਹੀ ਜ਼ਿਆਦਾ ਮਤਲਬ ਕੋਸਟਲੀ ਬਣਾਈਦੇ ਆ, ਹਨਾ। ਜਿਹੜੇ ਹੁਣ ਜਿੱਦਾਂ ਆਪਣੇ ਵੀ ਸਾਡੇ ਜਿਹੜੇ ਪਿਓਰ ਸੂਟਸ ਨੇ, ਉਹ ਅਸੀਂ ਮੇਨਲੀ ਆਰਡਰ ਤੇ ਹੀ ਤਿਆਰ ਕਰਦੇ ਆ, ਕਿਉਂਕਿ ਇਹ ਪਾਣੇ ਸਪੈਸ਼ਲ ਓਕੇਜ਼ਨਸ ਦੇ ਹੁੰਦੇ, ਜਿੱਦਾਂ ਘਰ ਦਾ ਕੋਈ ਵਿਆਹ ਆ ਗਿਆ ਜਾਂ ਕਿੱਦਾਂ, ਹਨਾ। ਇਹ ਜਿਹੜੇ ਬਲੌਕ ਸੂਟਸ ਹੁੰਦੇ ਆ ਨਾ, ਇਹ ਸਦਾ ਬਹਾਰ ਹੁੰਦੇ ਨੇ, ਤੁਸੀਂ ਕਦੇ ਵੀ ਕਿਤੇ ਵੀ ਪਾ ਸਕਦੇ ਹੋ। ਦੇਖੋ, ਵੈਰੀ ਬਿਊਟੀਫੁਲ ਪੀਸ, ਪੂਰਾ ਸੇਮ ਡਿਜ਼ਾਈਨ ਗਲੇ ਤੋਂ ਲੈ ਕੇ ਥੱਲੇ ਤੱਕ ਇਹੀ ਆਏਗਾ। ਲਾਗਿਓਂ ਦਿਖਾ ਰਹੀ ਹਾਂ ਤੁਹਾਨੂੰ, ਫਰੰਟ ਤੇ ਆ ਪੂਰਾ ਪੈਨਲ ਆ ਥੱਲੇ ਤੱਕ ਆਣਾ ਹੈ ਕਲਰਫੁਲ ਵਾਲਾ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਔਰ ਇੱਧਰ ਬਾਹ ਆ ਜਿਹੜੀ ਆਣੀ ਇਹਦੀ ਚੀਜ਼, ਬੈਕ ਵੀ ਇਹਦੀ ਸੇਮ ਹੈ, ਸੇਮ ਟੂ ਸੇਮ, ਜਿੱਦਾਂ ਇਹਦਾ ਫਰੰਟ ਹੈ ਐਜ਼ it is ਇਹਦੀ ਬੈਕ ਹੈ। ਐਂਡ ਆ ਜਿਹੜੀ ਚੀਜ਼ ਹੈ, ਇਹ ਆਏਗੀ ਬਾਟਮ, ਆ ਵਾਲਾ, this is bottom, ਠੀਕ ਹੈ। ਔਰ ਆ ਜਿਹੜੀਆਂ ਸਾਈਡ ਤੇ ਨੇ, ਇਹ ਬਾਹਾਂ ਹੈ, ਠੀਕ ਹੈ ਜੀ। ਔਰ ਆ ਥੱਲੇ ਬਾਟਮ ਤੇ ਆਏਗਾ ਇਹ ਡਿਜ਼ਾਈਨ। ਇਹਦਾ ਦੁਪੱਟਾ ਬੜਾ ਕਮਾਲ ਦਾ ਹੈ, ਬ੍ਰਾਈਟ orange colour ਦੇ ਨਾਲ ਇਹਨੂੰ ਕੰਟਰਾਸਟ ਕੀਤਾ ਹੋਇਆ ਹੈ। ਗ੍ਰੇ ਦੇ ਨਾਲ ਨਾ orange ਦਾ ਕੰਟਰਾਸਟ ਵੈਸੇ ਹੀ ਬੜਾ ਬਿਊਟੀਫੁਲ ਆਉਂਦਾ ਸੀ। ਦੁਪੱਟੇ ਦੀ ਗ੍ਰੇਸ ਹੈ, ਦੁਪੱਟਾ ਖੋਲ ਕੇ ਹੀ ਸੂਟ ਦੀ ਗ੍ਰੇਸ ਤੁਹਾਨੂੰ ਲੱਗੀ ਹੋਏਗੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ ਜੀ, ਤਾਂ ਲਓ ਦੁਪੱਟਾ, ਡਬਲ ਸ਼ੇਡਡ, ਖੁੱਲਾ ਡੁੱਲਾ, ਸਰਦਾਰੀ ਲੁੱਕ, ਬਹੁਤ ਪਿਆਰਾ। ਚਾਰੋਂ ਸਾਈਡ ਦੇ ਉੱਪਰ orange colour ਦੇ ਨਾਲ ਇਹਨੂੰ ਅਸੀਂ ਡਾਈ ਕਰਵਾ ਕੇ ਕਵਰ ਅਪ ਕੀਤਾ ਹੋਇਆ ਹੈ। ਵੈਰੀ ਬਿਊਟੀਫੁਲ ਪੀਸ, ਸ਼ੇਡਿੰਗ ਬੜੀ ਅੱਛੀ ਆਈ ਹੋਈ ਹੈ ਇਹਦੀ। ਟੈਬੀ ਦਾ ਦੁਪੱਟਾ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਹੈ 2900, 2900 ਰੁਪਏ ਦਾ ਆਹ ਵਾਲਾ ਜਿਹੜਾ ਸੂਟ ਆ ਬਲੌਕ ਵਾਲਾ, 2900। ਵੀਡੀਓ ਨੂੰ ਸਕਿਪ ਨਾ ਕਰਿਓ। ਤੁਹਾਨੂੰ ਪਤਾ ਹੈ ਹੁਣ ਕੱਢਿਆ ਹੋਇਆ ਮੈਂ ਕਿ ਜਿੱਦਾਂ ਹਰ ਵੀਡੀਓ ਦੇ ਲਾਸਟ ਵਿੱਚ ਜਿਹੜਾ ਤੁਹਾਨੂੰ ਪੀਸ ਦਿਖਾਉਂਗੀ, ਉਹ ਹੈਵੀ ਡਿਸਕਾਊਂਟ ਤੇ ਹੋਏਗਾ, ਜਿਹੜਾ ਤੁਹਾਨੂੰ ਕਿਤੋਂ ਵੀ ਨਹੀਂ ਮਿਲੂਗਾ। ਉਹ ਫੁੱਲ ਬੁਟੀਕ ਸੂਟ ਹੋਊਗਾ ਔਰ ਹੈਵੀ ਡਿਸਕਾਊਂਟ ਤੇ ਦਊਂਗੀ। ਇਹ ਤੋਂ ਨੈਕਸਟ ਵਾਲੀ ਇੱਕ ਦੁਪੱਟਾ ਹੈ ਤੇ ਸੂਟ ਹੈ ਬੜਾ ਪਿਆਰਾ। ਇਹ ਤੁਹਾਨੂੰ ਹੈਵੀ ਡਿਸਕਾਊਂਟ ਤੇ ਦਿਖਾਣਾ। This is the last piece, this is green color, ਲੇਕਿਨ ਇਹ ਵੀ ਨਾ ਜਿੱਦਾਂ ਬਸੰਤ ਵਰਗਾ ਨਾ ਹੀ ਬਸੰਤ ਮਤਲਬ ਲੈਂਦੇ ਸਾਰ ਹੀ ਹੁੰਦਾ ਨਾ, ਸਾਰੇ ਬੰਨੇ ਬਸ ਖਿੜਿਆ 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 ਖਿੜਿਆ, ਤੇ ਖਿੜੇ ਖਿੜੇ ਦੇ ਵਿੱਚ ਗ੍ਰੀਨ ਕਲਰ ਤੇ ਕਿੱਥੇ ਕਿਤੇ ਰਹਿ ਹੀ ਨਹੀਂ ਜਾਂਦਾ ਨਾ, ਉਹ ਤੇ ਆਉਣਾ ਹੀ ਆਉਣਾ ਨਾ ਫਿਰ। ਔਰ ਆਹ ਵਾਲਾ ਜਿਹੜਾ ਗ੍ਰੀਨ ਹੈ ਨਾ, ਇਹ it looks ਕਿ ਇਹ ਨਾ ਥੋੜਾ ਯੈਲੋ ਟੱਚ ਵੀ ਦਿੰਦਾ ਆ। ਅਸੀਂ ਇਹਨੂੰ ਵੀ ਮਲਟੀ ਬਲੌਕ ਕਰਵਾਤਾ ਹੋਇਆ, ਠੀਕ ਹੈ। ਆਹ ਦੇਖੋ ਵੀ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। This is same natural crepe, ਠੀਕ ਹੈ ਜੀ, ਔਰ ਵਿਦ ਬਿਊਟੀਫੁਲ ਡਿਜ਼ਾਈਨਿੰਗ। ਗਾਰਡਨ ਗਾਰਡਨ ਵਾਲਾ ਸੂਟ ਹੈ, ਇਹਨੂੰ ਪਾ ਕੇ ਗਾਰਡਨ ਗਾਰਡਨ ਹੋਣਾ ਹੈ ਆਪਾਂ, ਠੀਕ ਹੈ ਜੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ ਐਂਡ ਇਹਦੀ ਡਿਜ਼ਾਈਨਿੰਗ ਦੇਖੋ, ਗਲੇ ਨੂੰ ਇਦਾਂ ਬਣਾਇਆ ਹੋਇਆ ਹੈ, ਠੀਕ ਹੈ। ਔਰ ਨੀਚੇ ਬਾਰਡਰ ਆਏਗਾ ਘੇਰੇ ਉੱਪਰ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਆ ਦੇਖੋ, ਆਏਗਾ ਇਹਦਾ ਘੇਰਾ, ਠੀਕ ਹੈ। ਔਰ ਇਹਦੀ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਇੱਕ ਮਿੰਟ, ਬੈਕ ਤੇ ਸਾਰੇ ਛੋਟੇ ਛੋਟੇ ਫਲਾਵਰਸ ਆ ਜਾਣੇ ਆ ਔਰ ਨੀਚੇ ਆ ਜਾਏਗਾ ਘੇਰੇ ਉੱਪਰ ਬਾਰਡਰ। ਆ ਦੇਖੋ, ਔਰ ਨੀਚੇ ਘੇਰੇ ਉੱਪਰ ਆਏਗਾ ਬਾਰਡਰ, ਠੀਕ ਹੈ। ਔਰ ਆ ਜਿਹੜੇ ਲੀਵਸ ਬਣੇ ਹੋਏ ਨੇ ਬੜੇ ਪਿਆਰੇ ਜੇ, ਇਹ ਆਣੇ ਆ ਬਾਟਮ ਉੱਪਰ, ਠੀਕ ਹੈ ਜੀ। ਤੇ ਦੁਪੱਟਾ ਇਹਦਾ ਦਿਖਾ ਰਹੀ ਤੁਹਾਨੂੰ, ਚਿਨੌਨ ਦਾ ਦੁਪੱਟਾ ਹੈ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਖੁੱਲਾ ਡੁੱਲਾ 2.5 ਮੀਟਰ ਕੱਟ, ਚਿਨੌਨ ਦਾ ਦੁਪੱਟਾ, ਸਿਰਾਂ ਤੇ ਟਿਕਣ ਵਾਲਾ, ਠੀਕ ਹੈ। ਸਾਈਡ ਤੇ ਲੈਣਾ ਤੁਸੀਂ, ਉਹ ਵੀ ਕਰ ਸਕਦੇ ਹੋ ਕੈਰੀ, ਇਹ ਤੁਹਾਡੀ ਇੱਛਾ ਹੈ ਕਿ ਤੁਸੀਂ ਕਿੱਦਾਂ ਲੈਣਾ ਹੈ ਜੀ ਸੂਟ। ਜਿੱਦਾਂ ਅੱਜ ਕੱਲ ਹੁੰਦਾ ਨਾ ਕਿ ਨਾਰਮਲੀ ਦੇਖਿਆ ਵਿਆਹਾਂ ਸ਼ਾਦੀਆਂ ਤੇ ਜਿੱਦਾਂ ਸੂਟ, ਇੱਕ ਤੇ ਹੈ ਨਾ ਦੇਖੋ, ਇੱਕ ਸਰਦਾਰੀ ਲੁੱਕ ਵੀ ਲੱਗ ਰਹੀ ਹੈ ਔਰ ਸੋਹਣਾ ਵੀ ਲੱਗ ਰਿਹਾ ਹੈ। ਐਦਾਂ ਲਿੱਤਾ ਬਹੁਤ ਸੋਹਣਾ ਲੱਗਦਾ ਪੀਸ ਔਰ ਨਾ ਈਜ਼ੀ ਟੂ ਕੈਰੀ। ਆ ਨਹੀਂ ਹੈ ਕਿ ਐਵੇਂ ਡਿੱਗੀ ਜਾਊਗਾ ਡਿੱਗੀ ਜਾਊਗਾ, ਐਵੇਂ ਸਲਿਪਰੀ ਜਿਹਾ ਨਹੀਂ ਹੈਗਾ, ਈਜ਼ੀ ਟੂ ਕੈਰੀ, ਠੀਕ ਹੈ। ਕਿੰਨਾ ਪਿਆਰਾ ਲੱਗ ਰਿਹਾ ਦੇਖੋ, ਕੈਰੀ ਕਰਕੇ ਦਿਖਾਉਣ ਨਾਲ ਨਾ ਥੋੜਾ ਗ੍ਰੇਸ ਆ ਜਾਂਦੀ ਹੈ ਔਰ ਪਤਾ ਲੱਗ ਜਾਂਦਾ ਹੈ ਕਿ ਅਸੀਂ ਪਾ ਕੇ ਕਿਹੜੇ ਓਕੇਜ਼ਨ ਤੇ ਕਿੱਦਾਂ ਪਾ ਸਕਦੇ ਹਾਂ ਔਰ ਕਿੱਦਾਂ ਆਪਾਂ ਕੈਰੀ ਕਰ ਸਕਦੇ ਹਾਂ। ਦੇਖੋ, ਵੈਰੀ ਬਿਊਟੀਫੁਲ ਪੀਸ, ਉਹ ਕਿਤੇ ਡਿੱਗ ਨਹੀਂ ਰਿਹਾ ਦੁਪੱਟਾ, ਇੱਕ ਵਾਰੀ ਕੈਰੀ ਕਰ ਲਿਆ ਔਰ ਟਿਕਿਆ ਹੋਇਆ, ਠੀਕ ਹੈ ਜੀ। ਇਹਦਾ ਵੀ ਪ੍ਰਾਈਸ ਤੁਹਾਨੂੰ ਪੈਣਾ ਜੇ, ਇਹਦੇ ਚ ਦੋ ਕੀ ਕਲਰ ਯੂਜ਼ ਹੋਏ ਆ, ਇਸ ਕਰਕੇ ਇਹ ਤੁਹਾਨੂੰ ਪੈਣਾ 2700 ਦਾ। ਉਹ ਜਿਹੜਾ ਪਹਿਲਾਂ ਦਿਖਾਇਆ ਸੀ ਉਹ ਤਾਂ 2900 ਦਾ ਸੀ because ਉਹ ਮਲਟੀ ਬਲੌਕ ਸੀਗਾ। ਮੇਰੇ ਕੋਲ ਜਿੱਦਾਂ ਕਸਟਮਰਸ ਵੀ ਪੁੱਛਦੇ ਹੁੰਦੇ ਕਿ ਆਹ ਸੇਮ ਫੈਬਰਿਕ ਆ, ਉੱਤੇ ਵੀ ਬਲੌਕ ਆ, ਉੱਤੇ ਵੀ ਬਲੌਕ ਆ, ਤੇ ਉਹ ਮਹਿੰਗਾ ਕਿਉਂ ਆ ਤੇ ਉਹ ਸਸਤਾ ਕਿਉਂ ਆ? ਦੇਖੋ, ਇੱਕ ਚੀਜ਼ ਆ, ਜੇ ਤੇ ਜ਼ਿਆਦਾ ਕਲਰਸ ਲੱਗੇ ਹੋਣਗੇ ਡੈਫੀਨਿਟਲੀ ਉਹ ਮਹਿੰਗਾ ਹੋਊਗਾ, ਹਨਾ? ਤੇ ਉਹ ਜਿਹੜਾ ਮਲਟੀ ਬਲੌਕ ਹੁੰਦਾ ਹੈ ਉਹ ਤਾਂ ਮਹਿੰਗਾ ਹੁੰਦਾ ਹੈ, ਫੈਬਰਿਕ ਸੇਮ ਹੀ ਹੁੰਦਾ ਹੈ, ਠੀਕ ਹੈ। ਲਾਸਟ ਪੀਸ, ਸੇਲ ਪੀਸ, ਇਹ ਸ਼ਾਇਦ ਯਾਦ ਨਹੀਂ ਹੈ ਮੈਨੂੰ ਕਿ ਮੈਂ ਦਿਖਾਇਆ ਹੈ ਤੁਹਾਨੂੰ ਕਿ ਨਹੀਂ। This is branded pashmina, ਠੀਕ ਹੈ ਜੀ। ਹੁਣ ਜਿੱਦਾਂ ਪਸ਼ਮੀਨਾ ਤੇ ਤੁਹਾਨੂੰ ਪਤਾ ਵੈਸੇ ਵੀ ਆਪਾਂ ਹੁਣ ਲੈਸ ਤੇ ਹੀ ਕੱਢ ਰਹੇ ਹਾਂ, ਠੀਕ ਹੈ। ਆਹ ਦੇਖੋ, ਵੈਰੀ ਬਿਊਟੀਫੁਲ, ਇਹਦਾ ਪੂਰਾ ਘੇਰਾ ਕਵਰ ਕੀਤਾ ਹੋਇਆ ਸੀ ਉੱਪਰੋਂ। ਆਹ ਦੇਖੋ, ਇਹ ਪੇਂਟ ਹੈ ਜੀ, ਹੈਂਡ ਪੇਂਟ। ਆਹ ਦੇਖੋ, ਲਾਗੇ ਦਿਖਾ ਰਹੀ ਹਾਂ ਤੁਹਾਨੂੰ। ਕਲਰਸ ਦੇਖੋ ਜਿਹੜੇ ਇਹਦੇ ਚ ਯੂਜ਼ ਹੋਏ ਹੋਏ ਨੇ। ਵੈਰੀ ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ, ਬੜਾ ਹੀ ਪਿਆਰਾ ਪੇਂਟ ਹੈ। ਤੁਹਾਨੂੰ ਲਗਾ ਕੇ ਦਿਖਾਣੇ ਆ ਕਿੱਥੇ ਆਉਣਾ ਹੈ। ਆਹ ਦੇਖੋ, ਏਦਾਂ ਗਲਾ ਆ ਜਾਏਗਾ, ਤੁਸੀਂ ਲੇਸ ਵਰਕ ਕਰਵਾਓ ਗਲੇ ਤੇ, ਔਰ ਇਹ ਤੁਹਾਡਾ ਪੂਰਾ ਜਿਹੜਾ ਘੇਰਾ ਉਹਨੂੰ ਕਵਰ ਕਰ ਰਿਹਾ ਪੇਂਟ। ਆ ਦੇਖੋ, ਵੈਰੀ ਬਿਊਟੀਫੁਲ। ਅੱਛਾ, ਇਹਦੀਆਂ ਬਾਹਾਂ ਵੀ ਬਣੀਆਂ, ਬਾਟਮ ਪਲੇਨ ਹੈ, ਰਨਿੰਗ ਸੂਟ ਹੈ, ਠੀਕ ਹੈ। ਤੁਹਾਨੂੰ ਇਹਦੀਆਂ ਬਾਹਾਂ ਵੀ ਦਿਖਾ ਦਈਏ, ਬਾਹਾਂ ਵੀ ਬੜੀਆਂ ਬਿਊਟੀਫੁਲ ਬਾਹਾਂ ਬਣਾਈਆਂ ਹੋਈਆਂ। ਆਹ ਦੇਖੋ ਜੀ, ਆਹ ਦੇਖੋ, ਪੇਂਟ ਦੇਖੋ ਕਿੰਨਾ ਪਿਆਰਾ ਹੈ, ਕਿੰਨਾ ਸੋਹਣਾ ਸਾਫ ਸੁਥਰਾ। ਆਹ ਦੇਖੋ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਜੇ, ਇਹ ਅਸੀਂ 21 21 22 2200 ਤੱਕ ਦਾ ਮੈਂ ਇਹਦਾ ਪ੍ਰਾਈਸ ਦੱਸਿਆ ਸੀਗਾ। ਇਹ ਅੱਜ ਤੁਹਾਨੂੰ ਪਏਗਾ 1600 ਦਾ, ਬਸ ਤੇ ਬਸ, ਓਨਲੀ 1600। ਕਿਸੇ ਨੇ ਦੁਪੱਟਾ ਲੈਣਾ ਹੈ ਨਾਲ, ਉਹ ਸਾਨੂੰ ਦੱਸ ਦਿਓ, ਅਸੀਂ ਡਾਈ ਕਰਾ ਦਾਂਗੇ। ਦੁਪੱਟਾ ਤੁਹਾਨੂੰ 200 ਰੁਪਏ ਐਕਸਟਰਾ ਕਾਸਟ ਕਰੇਗਾ ਬਸ। 1600 ਦਾ ਸੂਟ, ਦੁਪੱਟਾ ਲੈਣਾ ਹੈ, ਡਾਈ ਕਰਾਉਣਾ, ਡਿਪੈਂਡ ਕਰਦਾ ਤੁਸੀਂ ਕਿੰਨੇ ਕਲਰ ਕਰਵਾ ਰਹੇ ਹੋ। ਸਿੰਗਲ ਕਲਰ ਦਾ ਦੁਪੱਟਾ 200 ਰੁਪਏ ਦਾ ਤੁਹਾਨੂੰ ਇਹਦੇ ਨਾਲ ਪੈ ਜਾਏਗਾ, ਮਤਲਬ ਦੁਪੱਟਾ ਪਾ ਕੇ 1900 ਦਾ ਸੂਟ ਪੈ ਜਾਏਗਾ। ਔਰ ਬਹੁਤ ਸੋਹਣਾ ਪਸ਼ਮੀਨਾ ਹੈ, ਅੱਛਾ ਬ੍ਰਾਂਡ ਵਾਲਾ ਪਸ਼ਮੀਨਾ ਹੈ, ਠੀਕ ਹੈ।
ਤੇ ਆਹ ਦੇਖੋ, ਆਹ ਤੇ ਪੂਰੀ ਬਸੰਤ ਤੇ ਚੁੰਨੀ ਨਾ ਜਿਹੜੀ ਤੁਹਾਡੀ ਸੈੱਟ ਹੁੰਦੀ ਹੈ, ਚਾਹੇ ਇਹਨੂੰ ਵਾਈਟ ਸੂਟ ਨਾਲ ਕੈਰੀ ਕਰੋ, ਚਾਹੇ ਇਹਨੂੰ ਬਲੈਕ ਸੂਟ ਨਾਲ ਕੈਰੀ ਕਰੋ। ਮਤਲਬ ਇਹ ਉਹ ਚੀਜ਼ ਹੈ ਜਿੱਦਾਂ ਅਸੀਂ ਫੁਲਕਾਰੀਆਂ ਨਹੀਂ ਕੈਰੀ ਕਰ ਲੈਂਦੇ, ਕੋਈ ਵੀ ਚੀਜ਼ ਪਾਈ ਹੁੰਦੀ ਹੈ ਤੇ ਤੁਸੀਂ ਫੁਲਕਾਰੀ ਕੈਰੀ ਕਰ ਲਓ ਤੇ ਉਹਦੀ ਗ੍ਰੇਸ ਹੀ ਹੋਰ ਹੋ ਜਾਂਦੀ ਹੈ। ਐਦਾਂ ਹੀ ਆ ਦੇਖੋ, ਆਹ ਪੀਸ ਹੈ ਕਿੰਨਾ ਪਿਆਰਾ। ਇਹ this is muslin ਦੁਪੱਟਾ, ਅੱਛੇ ਵਾਲਾ ਮਸਲੀਨ, ਠੀਕ ਹੈ। ਆ ਦੇਖੋ ਕਿੰਨੇ ਪਿਆਰੇ ਫਲਾਵਰਸ ਦੇ ਨਾਲ ਪੂਰਾ ਇਹਨੂੰ ਪੇਂਟ ਦੇ ਫਲਾਵਰਸ ਦੇ ਨਾਲ ਕਵਰ ਕੀਤਾ ਹੋਇਆ ਹੈ। ਦੇਖੋ, ਮੈਂ ਤੁਹਾਨੂੰ ਲਾਗੇ ਦਿਖਾ ਰਹੀ ਹਾਂ। ਇਹਦੇ ਫਲਾਵਰਸ ਜਿਹੜੇ ਇਹਦੇ ਕਾਰਨਰਸ ਤੇ ਨੇ, ਉਹਨਾਂ ਨੂੰ ਥੋੜਾ ਵੱਡੇ ਵਾਲੇ ਫਲਾਵਰਸ ਦੇ ਨਾਲ ਕਵਰ ਕੀਤਾ ਹੋਇਆ ਹੈ, ਠੀਕ ਹੈ ਜੀ। ਆ ਦੇਖੋ, ਔਰ ਬਾਕੀ ਸਾਰੀ ਚੁੰਨੀ ਦੇ ਉੱਪਰ ਛੋਟੇ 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 ਛੋਟਿਆਂ ਦੇ ਨਾਲ ਕਵਰ ਕੀਤਾ ਹੋਇਆ ਹੈ, ਠੀਕ ਹੈ। ਔਰ ਇਹ ਵਾਲਾ ਜਿਹੜਾ ਦੁਪੱਟਾ ਤੁਹਾਨੂੰ ਕਾਸਟ ਕਰੇਗਾ 1100 ਓਨਲੀ ਵਿਦ ਪੇਂਟ। ਤੁਹਾਨੂੰ ਪਤਾ ਤੁਸੀਂ ਪੇਂਟ ਹੀ ਕਰਵਾਉਣ ਚਲੇ ਜਾਓਗੇ ਨਾ ਇਦਾਂ ਦਾ, ਤੇ 12 1300 ਤੋਂ ਥੱਲੇ ਕਿਸੇ ਨੇ ਪੇਂਟ ਨਹੀਂ ਤੁਹਾਨੂੰ ਕਰਕੇ ਦੇਣਾ। With dye, with dupatta, with paint, with finishing ਪੂਰਾ ਤੁਹਾਨੂੰ ਇਹ ਦੁਪੱਟਾ ਕਾਸਟ ਕਰੇਗਾ 1100 ਓਨਲੀ, ਠੀਕ ਹੈ ਜੀ। ਤਾਂ ਕਹੀਦਾ ਹੁੰਦਾ ਕਿ ਲਾਸਟ ਤੱਕ ਜੁੜੇ ਰਹੋ, ਕੁਛ ਨਾ ਕੁਛ ਤੁਹਾਨੂੰ ਹਮੇਸ਼ਾ ਅਸੀਂ ਲਾਸਟ ਵਿੱਚ ਕੁਛ ਨਵੀਂ ਚੀਜ਼ ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਤੇ ਤੁਹਾਨੂੰ ਸਭ ਨੂੰ ਪਤਾ ਹੈ ਕੱਲ ਹੈਗਾ ਸੰਡੇ, ਸਾਡੇ ਕਸਟਮਰਸ ਵੇਟ ਕਰ ਰਹੇ ਨੇ ਕਿ ਅਸੀਂ ਆਪਣੀ ਨਵੀਂ ਕਲੈਕਸ਼ਨ ਦੇ ਨਾਲ ਲਾਈਵ ਕਦੋਂ ਹੋਵਾਂਗੇ। ਨਵੀਂ ਕਲੈਕਸ਼ਨ ਨੂੰ ਇਸ ਵਾਰੀ ਹਲੇ ਤੱਕ ਮੈਂ ਕਿਤੇ ਨਹੀਂ ਦਿਖਾਇਆ। ਇੱਕ ਦੋ ਸੂਟ ਨਿਕਲ ਗਏ ਨੇ ਜੀ, ਕਿਉਂਕਿ ਹੁਣ ਜਿਹੜੀ ਵਾਕ-ਇਨਸ ਆ ਰਹੀ ਹੈ ਸਾਡੇ ਵਾਸਤੇ ਤੇ ਗੈਸਟ, ਸੌਰੀ ਗੈਸਟ ਕਹਿ ਰਹੀ ਹਾਂ, ਸਾਡੇ ਵਾਸਤੇ ਜਿਹੜੇ ਕਸਟਮਰਸ ਨੇ ਉਹ ਤੇ ਕਸਟਮਰਸ ਹੀ ਨੇ, ਚਾਹੇ ਉਹ ਵਾਕ ਇਨ ਹੈ, ਚਾਹੇ ਉਹ ਕਿਤੋਂ ਬਹਿ ਕੇ ਸਾਡੇ ਕੋਲ ਲੈ ਰਹੇ ਨੇ, ਹਨਾ, ਸਾਡੇ ਲਈ ਬਹੁਤ ਵੈਲਿਊਏਬਲ ਹੋ ਜੀ ਤੁਸੀਂ ਸਾਰੇ। ਤੇ ਉਹ ਜਦੋਂ ਵਾਕ ਇਨ ਆਂਦੀ ਹੈ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਨਾ ਅਸੀਂ ਦਿਖਾਇਆ ਨਹੀਂ ਹੈ ਜੀ, ਇਹ ਨਹੀਂ, ਠੀਕ ਹੈ। ਉਹ ਸਾਡੇ ਇੱਕ ਦੋ ਪੀਸ ਨਿਕਲ ਗਏ ਹੋਏ ਨੇ। ਤੇ ਇੱਕ ਸੰਡੇ ਅਸੀਂ ਹੁਣ ਕੱਲ ਲਾਈਵ ਹੋਣਾ ਹੈ। ਲਾਈਵ ਹੋਣ ਦਾ ਟਾਈਮ ਸਾਡਾ ਉਹੀ ਹੋਏਗਾ ਜੀ 9 ਤੋਂ 9:15 ਦੇ ਵਿੱਚ ਵਿੱਚ। ਸੋ ਕੱਲ ਲਾਈਵ ਦੇ ਵਿੱਚ ਆਪਾਂ ਉਹ ਜਿਹੜੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਇੱਕ ਗੇਮ ਟਾਈਪ ਕਰਨਾ ਹੈ, ਜਿਹਦੇ ਵਿੱਚ ਕਿਉਂਕਿ ਕੱਲ ਤੁਹਾਨੂੰ ਪਤਾ ਸਾਰਾ ਦਿਖਾਣਾ ਅਸੀਂ ਫਰੈਸ਼ ਸਟਾਕ, ਠੀਕ ਹੈ, ਜਾਂ ਕੁਛ ਇੱਕ ਪੀਸਿਸ ਜਿਹੜੇ ਹੋਣਗੇ ਸਾਡੇ ਪੁਰਾਣੇ ਬੁਟੀਕ suits ਉਹ ਵੀ ਦਿਖਾ ਦਾਂਗੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਫਰੈਸ਼ ਸਟਾਕ ਹੋਊਗਾ ਉਹਨਾਂ ਵਿੱਚੋਂ ਦੀ ਨਾ ਅਸੀਂ ਤੁਹਾਡੇ ਕੋਲ ਤਿੰਨ ਜਾਂ ਚਾਰ ਸੂਟਾਂ ਦਾ ਪ੍ਰਾਈਸ ਅਸੀਂ ਨਹੀਂ ਬੋਲਣਾ, ਠੀਕ ਹੈ। ਡਿਊਰਿੰਗ ਲਾਈਵ, ਜਦੋਂ ਵੀਡੀਓ ਲਾਈਵ ਚੱਲ ਰਹੀ ਹੋਏਗੀ, ਤੁਸੀਂ ਸਾਡੇ ਜਿਹੜੇ suits ਦੇ ਪ੍ਰਾਈਸ ਆ ਉਹਨਾਂ ਨੂੰ ਤੁਸੀਂ ਗੈਸ ਕਰਨਾ ਹੈ, ਠੀਕ ਹੈ। ਜਿੱਦਾਂ ਐਗਜ਼ਾਮਪਲ ਕਿ ਸੂਟ ਹੈਗਾ 2900 ਦਾ, ਤੁਸੀਂ ਗੈਸ ਕਰ ਲਿਆ ਪੂਰਾ 2900, ਫਿਰ ਤੁਹਾਨੂੰ 600 ਆਫ ਮਿਲੂਗਾ, ਠੀਕ ਹੈ। ਤੇ ਜੇ ਸੂਟ ਹੈਗਾ 2900 ਦਾ, ਤੁਸੀਂ ਗੈਸ ਕਰ ਲਿਆ 28,500 ਤੇ 100 ਰੁਪਇਆ ਘਟ ਜਾਏਗਾ, 500 ਡਿਸਕਾਊਂਟ। ਤੇ ਜੇ ਤੁਸੀਂ ਗੈਸ ਕਰ ਲਿਆ ਜਾਂ 2700, 2750 ਦੇ ਲਾਗੇ, ਤੇ ਫਿਰ ਤੁਹਾਨੂੰ ਮਿਲੇਗਾ ਜੀ 400 ਰੁਪਇਆ ਆਫ, ਠੀਕ ਹੈ ਜੀ। ਤੇ ਬਾਕੀ ਕੱਲ ਦਾ ਕੱਲ ਤੁਹਾਨੂੰ ਪਤਾ, ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਉਦੋਂ ਮੌਜ ਚ ਆਏ ਹੁੰਨੇ ਆ ਤੇ ਕੀ ਆਫਰਸ ਕੱਢ ਵੀ ਦੇਈਦੀਆਂ ਫਰੈਸ਼ ਸਟਾਕ ਤੇ ਵੀ, ਕਿਉਂਕਿ ਆਪਾਂ ਹੀ ਤਿਆਰ ਕਰਾਉਣੇ ਆ ਯਾਰ। ਤੇ ਜਦੋਂ ਕਸਟਮਰ ਖੁਸ਼ ਹੋ ਜਾਂਦਾ ਨਾ ਤੇ ਆਪਾਂ ਸੱਚੀ ਬੜੇ ਖੁਸ਼ ਹੋ ਜਾਂਦੇ ਆ, ਠੀਕ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਕੱਲ ਫੇਰ ਕੁਝ ਡਿਊਰਿੰਗ ਲਾਈਵ ਹੀ ਉਦੋਂ ਹੀ ਦਿਮਾਗ 'ਚ ਕੁਝ ਸਟ੍ਰਾਈਕ ਕਰ ਜੇ ਤੇ ਕਰ ਜੇ, ਇਹ ਕਰ ਦਿੰਦੇ ਹੁੰਦੇ ਨੇ ਹਸਬੈਂਡ, ਤੇ ਉਹਨਾਂ ਨੇ ਆਪਣੇ ਆਪ ਕੁਛ ਨਾ ਕੁਛ, ਕਿਉਂਕਿ ਪ੍ਰਾਈਸ ਤੁਹਾਨੂੰ ਪਤਾ ਉਹਨਾਂ ਨੇ ਹੀ ਦੱਸਣੇ ਆ। ਤੇ ਕੱਲ ਅਸੀਂ ਫਿਰ ਲਾਈਵ ਹੋ ਕੇ ਤੁਹਾਡੇ ਨਾਲ ਦੁਬਾਰਾ ਮਿਲਦੇ ਆ। ਤੁਹਾਡੇ ਸਾਰਿਆਂ ਦੀ ਡਿਮਾਂਡ ਦੇ ਉੱਪਰ ਹੀ ਅਸੀਂ ਲਾਈਵ ਹੁਣ ਜਦੋਂ ਹੁੰਨੇ ਆ ਤੇ 9, 9:15 ਹੁੰਨੇ ਆ, ਕਿਉਂਕਿ ਸਾਰੇ ਕਹਿੰਦੇ ਸੀ ਕਿ ਤੁਸੀਂ ਜਲਦੀ ਲਾਈਵ ਹੋ ਜਾਂਦੇ ਹੋ ਤੇ ਅਸੀਂ ਉਦੋਂ ਵਿਹਲੇ ਨਹੀਂ ਹੋਏ ਹੁੰਦੇ ਕਿਚਨ ਕੁਚਨ ਦੇ ਵਿੱਚੋਂ, ਹਨਾ, ਅਸੀਂ ਕੰਮ ਕਾਰ ਵੀ ਤੇ ਕਰਨੇ ਆ ਨਾ। ਤੇ ਫਿਰ 9, 9:30 ਦੇ ਵਿੱਚ ਵਿੱਚ ਅਸੀਂ ਮਿਲਦੇ ਹਾਂ ਜੀ ਕੱਲ YouTube channel ਤੇ। ਅਸੀਂ ਇੰਸਟਾ ਤੇ ਕਾਫੀ ਟਾਈਮ ਹੋ ਗਿਆ ਲਾਈਵ ਨਹੀਂ ਹੋਏ। ਉਹ ਅਸੀਂ ਨਾ ਟਰਾਈ ਕਰਾਂਗੇ ਕਿ ਇੰਸਟਾ ਤੇ ਜਿਹੜਾ ਲਾਈਵ ਹੋਈਏ, ਉਹ ਅਸੀਂ ਉਹੀ ਸ਼ਾਮ ਦੇ 6 ਵਜੇ ਦੇ ਟਾਈਮ ਦੇ ਰਾਉਂਡ ਅਬਾਊਟ ਹੋਵਾਂਗੇ ਜ਼ਰੂਰ ਜਲਦੀ ਇੰਸਟਾ ਤੇ ਵੀ ਲਾਈਵ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ, ਵੀਡੀਓ ਲੰਬੀ ਨਹੀਂ ਕਰਨੀ, ਹੋਈ ਜਾਂਦੀ ਹੈ ਲੰਬੀ। ਤੇ ਹੁਣ ਅੱਜ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ, ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹੱਸਦੇ ਵਸਦੇ ਰਹੋ ਐਦਾਂ ਹੀ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।